ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਠੰਡਾ ਹਲਵਾ। ਘੀਆ ਕੱਦੂ ਹੈ ਇਹ, ਤੇ ਆਪਾਂ ਠੰਡਾ ਹਲਵਾ ਬਣਾਵਾਂਗੇ ਇਹਦਾ। ਇਹ ਧੋ ਕੇ ਰੱਖਿਆ ਹੈਗਾ। ਤੋਂ ਛਿੱਲ ਲਾਂਗੇ ਆਪਾਂ। ਗਰਮੀਆਂ ਨੂੰ ਖਾਧਾ ਬਹੁਤ ਚੰਗਾ ਹੁੰਦਾ ਇਹ, ਠੰਡਾ ਹੁੰਦਾ ਹੈ। ਕੱਦੂ ਛਿੱਲ ਲਿਆ ਤੇ ਧੋ ਲਿਆ ਛਿੱਲ ਕੇ, ਤੇ ਆਪਾਂ ਹੁਣ ਇਹਦੀਆਂ ਫਾੜੀਆਂ ਕਰਾਂਗੇ ਦੋ। ਹੁਣ ਆਪਾਂ ਕੱਦੂਕਸ਼ ਕਰਾਂਗੇ। ਲਓ, ਆਪਾਂ ਕੱਦੂਕਸ਼ ਕਰ ਲਿਆ ਕੱਦੂ, ਤੇ ਹੁਣ ਆਪਾਂ ਇਹਨੂੰ ਨਿਚੋੜ ਦਿਆਂਗੇ। ਲਓ, ਆਪਾਂ ਸਾਰਾ ਪਾਣੀ ਨਿਚੋੜ ਲਿਆ ਕੱਦੂ ਚੋਂ, ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾਵਾਂਗੇ ਦੇਸੀ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਵਿੱਚ ਕੱਦੂ ਪਾ ਦਿਆਂਗੇ, ਕੱਦੂਕਸ਼ ਕੀਤਾ।
ਲਓ, ਹੁਣ ਘਿਓ ਗਰਮ ਹੋ ਗਿਆ ਤੇ ਆਪਾਂ ਕੱਦੂ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਹੋ ਗਏ ਕੱਦੂ ਭੁੱਜੀ ਜਾਂਦੇ ਨੂੰ ਤੇ ਆਪਾਂ ਹੁਣ ਦੁੱਧ ਪਾਵਾਂਗੇ। ਉੱਤੋਂ ਆਪਾਂ ਢੱਕ ਦਿਆਂਗੇ। ਜਦੋਂ ਪੂਰਾ ਸੁੱਕ ਗਿਆ ਦੁੱਧ, ਬਾਕੀ ਸਮਾਨ ਆਪਾਂ ਫੇਰ ਪਾਵਾਂਗੇ। ਦੁੱਧ ਸੁੱਕਦਾ ਜਾਂਦਾ ਆਪਣਾ ਤੇ ਕੱਦੂ ਵੀ ਵਧੀਆ ਰਿੱਝ ਜੂਗਾ। ਲਓ, ਹੁਣ ਆਪਣਾ ਕੱਦੂ ਚੰਗੀ ਤਰ੍ਹਾਂ ਰਿੱਝ ਗਿਆ ਤੇ ਹੁਣ ਆਪਾਂ ਖੰਡ ਪਾਵਾਂਗੇ। ਜਿੰਨੀ ਕੁ ਲੋੜ ਹੈ ਆਪਾਂ ਉਨੀ ਕੁ ਪਾਵਾਂਗੇ। ਖੰਡ ਵੀ ਪਾਣੀ ਛੱਡੂਗੀ। ਪਾਣੀ ਜਦੋਂ ਖੰਡ ਨੇ ਛੱਡਤਾ ਪਾਣੀ, ਆਪਾਂ ਸੁਕਾ ਕੇ ਬਾਕੀ ਸਮਾਨ ਫੇਰ ਪਾਵਾਂਗੇ। ਉੱਤੋਂ ਢੱਕ ਦਿਆਂਗੇ।
ਲਓ, ਹੁਣ ਖੰਡ ਨੇ ਪਾਣੀ ਛੱਡਤਾ ਤੇ ਹੁਣ ਆਪਾਂ ਕਾਜੂ ਤੇ ਬਦਾਮ ਪਾਵਾਂਗੇ। ਕਾਜੂ, ਬਦਾਮ, ਦਾਖਾਂ, ਮਗਜ ਕੱਟ ਕੇ ਰੱਖ ਲਏ ਸੀਗੇ। ਆ ਦੋ ਦਾਖਾਂ ਤੋੜ ਕੇ ਪਾਵਾਂਗੇ, ਤੋੜੀਆਂ ਹੋਈਆਂ। ਇਲਾਇਚੀਆਂ ਪਾਈਆਂ ਦੋ ਤੋੜ ਕੇ, ਭੁੱਲ ਗਈ ਸੀਗੀ, ਦਾਖਾਂ ਕਹਿ ਬੈਠੀ। ਆਪਾਂ ਚੰਗੀ ਤਰ੍ਹਾਂ ਪਾਣੀ ਸੁਕਾ ਲਾਂਗੇ ਹੁਣ ਇਹਦਾ। ਕੱਦੂ ਵੀ ਵਧੀਆ, ਬਹੁਤ ਵਧੀਆ ਰਿੱਝ ਜੂਗਾ, ਵਧੀਆ ਹਲਵਾ ਬਣੂਗਾ। ਲਓ, ਹੁਣ ਸਾਰਾ ਪਾਣੀ ਸੁੱਕ ਗਿਆ ਖੰਡ ਦਾ ਵੀ ਤੇ ਆਪਣਾ ਹਲਵਾ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਲਾਵਾਂਗੇ। ਹੁਣ ਆਪਾਂ ਕੌਲੀ 'ਚ ਪਾ ਲਾਂਗੇ। ਹਲਵਾ ਦੇਖੋ ਆਪਣਾ ਕਿੱਡਾ ਵਧੀਆ ਬਣਿਆ, ਠੰਡਾ ਹਲਵਾ ਕੱਦੂ ਦਾ ਬਹੁਤ ਵਧੀਆ ਬਣਿਆਗਾ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।